ਦੇਖੋ, ਇਹ ਜਿਹੜੀ ਬੀ ਟੀਮ ਹੈ ਨਾ ਆਮ ਆਦਮੀ ਪਾਰਟੀ ਦੀ, ਕਿਉਂਕਿ ਬਹੁਤ ਲੋਕਾਂ ਨੂੰ ਸ਼ਾਇਦ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਐਕਚੁਅਲ ਗੱਲ ਹੋ ਕੀ ਰਹੀ ਹੈ। ਕੇਜਰੀਵਾਲ ਦਸ ਸਾਲ ਲਗਭਗ ਇਹਨੇ ਦਿੱਲੀ ਦੇ ਵਿੱਚ ਰਾਜ ਕੀਤਾ ਤੇ ਅੱਜ ਤੁਹਾਨੂੰ ਕੇਜਰੀਵਾਲ ਦਿੱਲੀ ਦੇ ਵਿੱਚ ਕਦੀ ਨਹੀਂ ਦਿਖੂਗਾ। ਕਿਉਂ? ਕਿਉਂਕਿ ਜਿਹੜਾ ਏਜੰਡਾ ਆਰਐਸਐਸ ਨੇ ਬੀਜੇਪੀ ਨੂੰ ਦਿੱਤਾ ਸੀ, ਉਹ ਪੂਰਾ ਕਰਕੇ ਤੇ ਇਹ ਅੱਗੇ ਵਧਦੇ, ਕਿਉਂਕਿ ਦਿੱਲੀ 'ਚ ਅੱਜ ਕੁਝ ਨਹੀਂ ਹੈ, ਇਹਨੂੰ ਕੁਝ ਨਹੀਂ ਲੱਗਦਾ ਵੀ ਦਿੱਲੀ ਦੇ ਵਿੱਚ ਕੁਝ ਨਹੀਂ ਹੋ ਰਿਹਾ। ਅੱਜ ਪੰਜਾਬ ਦੇ ਪੈਸੇ ਕਿੱਥੇ ਖਰਚ ਹੋ ਰਿਹਾ? ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ, ਕਿਉਂਕਿ ਕਟਰ ਦੇ ਤੌਰ ਤੇ ਕੰਮ ਕਰਨਾ ਇਹਨਾਂ ਨੇ। ਕਿਉਂਕਿ ਤੁਸੀਂ ਮੈਕਸੀਮਮ ਐਡ ਦੇਖੋਗੇ, ਪੰਜਾਬ ਦੀ ਐਡ ਬਿਹਾਰ ਦੇ ਫਸਟ ਪੇਜ ਜਿਹੜੇ ਅਖਬਾਰ ਹੈਗੇ ਆ, ਲਗਭਗ ਫਸਟ ਪੇਜ ਤੇ ਜਾ ਰਹੀ ਹੈ। ਗੁਜਰਾਤ ਦੇ ਵਿੱਚ ਵੀ ਇਹੀ ਹੋ ਰਿਹਾ। ਲੇਕਿਨ ਪੰਜਾਬ ਦੇ ਵਿੱਚ ਅਸਲੀ ਗੱਲ ਹੈ, ਹੁਣ ਪ੍ਰੋਬਲਮ ਕਿੱਥੇ ਆ ਰਹੀ ਆ? ਸਾਡਾ ਭਗਵੰਤ ਮਾਨ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਹੈ, ਉਹਨੂੰ ਸਟੇਜ ਲਈ ਰੱਖਿਆ ਹੈ ਇਹਨਾਂ ਨੇ, ਕਿਉਂਕਿ ਇਹਨਾਂ ਨੇ ਇਵੈਂਟ ਕ੍ਰੀਏਟ ਕਰਨਾ ਹੁੰਦਾ, ਉਹਦੇ ਤੋਂ ਬਾਅਦ ਉਹਦੀ ਕੁਝ ਵੀਡੀਓ ਬਣਾਉਣੀਆਂ ਹੁੰਦੀਆਂ, ਉਹ ਫਿਰ ਹਫ਼ਤਾ ਕੁ ਚਲਾਉਣਾ ਹੁੰਦਾ। ਔਰ ਅੱਜ ਮੈਂ ਹੈਰਾਨ ਆ ਇਸ ਗੱਲ ਲਈ ਪਰ ਕਹਿੰਦੇ ਜੀ ਮੈਂ ਤਾਂ ਹੈਲੀਕਾਪਟਰ ਵੀ ਦੇਤਾ। ਵੀ ਹੈਲੀਕਾਪਟਰ ਤਾਂ ਪੰਜਾਬ ਦਾ ਆ, ਪੰਜਾਬ ਦਾ ਲੋਕਾਂ ਦਾ ਹੀ ਟੈਕਸ ਪੇਅਰ ਦਾ ਪੈਸਾ ਆ। ਲੇਕਿਨ ਇੰਨੀ ਨਾ ਸਮਝੀ ਆ ਕਿ ਅੱਜ ਤੱਕ ਮੈਨੂੰ ਲੱਗਦਾ ਵੀ ਇੱਕ ਜਿਹੜਾ ਪੰਜਾਬ ਨੂੰ ਅੱਜ ਜ਼ਰੂਰਤ ਕਾਹਦੀ ਆ ਕਿ ਇਹਨੂੰ ਕੁਦਰਤੀ ਆਫਤ ਐਲਾਨਣ ਦੀ ਜ਼ਰੂਰਤ ਹੈ। ਦੋ ਹਜ਼ਾਰ ਤੇਈ ਚ ਵੀ ਇਹ ਗਲਤੀ ਹੋਈ ਸੀ, ਕਿਉਂਕਿ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਸਾਡੇ ਕੋਲ ਫੰਡ ਹੁੰਦੇ ਆ, ਲੇਕਿਨ ਉਹਨੂੰ ਕੌਮ ਕੌਮੀ ਆਫਤ ਜਾਂ ਕੁਦਰਤੀ ਆਫਤ ਜਿਹੜਾ ਡਿਕਲੇਅਰ ਕਰਨਾ ਹੁੰਦਾ ਕੈਬਨਿਟ ਦੀ ਮੀਟਿੰਗ ਸੱਦ ਕੇ, ਔਰ ਉਹ ਗਵਰਨਮੈਂਟ ਆਫ ਇੰਡੀਆ ਨੂੰ ਭੇਜਣਾ ਹੁੰਦਾ। ਅਸੀਂ ਤੇਈ ਦੇ ਵਿੱਚ ਵੀ ਪੈਸੇ ਨਹੀਂ ਖਰਚ ਸਕੇ, ਲੇਕਿਨ ਅੱਜ ਤੱਕ ਵੀ ਇਹਨਾਂ ਨੇ ਇੱਕ ਮੀਟਿੰਗ ਨਹੀਂ ਕੀਤੀ। ਔਰ ਦੂਸਰੀ ਗੱਲ ਹੈ, ਜੇ ਸਾਰਾ ਕੁਝ ਹੋ ਰਿਹਾ, ਮੈਂ ਉਦੋਂ ਵੀ ਜਦੋਂ ਡੈਮ ਸੇਫਟੀ ਐਕਟ ਦੀ ਗੱਲ ਹੋਈ ਸੀ ਨਾ, ਜਦੋਂ ਇਹਨਾਂ ਨੂੰ ਕਿਹਾ ਸੀ ਵੀ ਇਹ ਜਿਹੜਾ ਡੈਮ ਸੇਫਟੀ ਐਕਟ ਆ ਰੱਦ ਕਰੀਏ, ਪੰਜਾਬ ਦਾ ਆਪਣਾ ਡੈਮ ਸੇਫਟੀ ਐਕਟ ਲੈ ਕੇ ਆਈਏ, ਲੇਕਿਨ ਇਹ ਕਹਿੰਦੇ ਵੀ ਹਾਂ ਵੀ ਅਸੀਂ ਲਿਆਵਾਂਗੇ, ਲੇਕਿਨ ਅੱਜ ਤੱਕ ਨਹੀਂ ਲਿਆਂਦਾ। ਉਹਦਾ ਨੁਕਸਾਨ ਪਤਾ ਕੀ ਹੋ ਰਿਹਾ? ਉਹਦਾ ਨੁਕਸਾਨ ਹੋ ਰਿਹਾ ਵੀ ਆਪਟੀਮਮ ਲੈਵਲ ਤੇ ਪਾਣੀ ਨੂੰ ਰੋਕ ਕੇ ਤੇ ਬਿਲਕੁਲ ਇੱਕਦਮ ਛੱਡਿਆ ਜਾ ਰਿਹਾ, ਜਿਹਦੇ ਨਾਲ ਇਹ ਮੈਨ ਮੇਡ ਜਿਹੜਾ ਆ ਡਿਜ਼ਾਸਟਰ ਹੈ, ਅਸਲੀ ਗੱਲ ਹੈ। ਕਿਉਂਕਿ ਟੈਕਨੀਕਲੀ ਤਾਂ ਜਿਹੜੇ ਬੰਦੇ ਆ ਹੁਣ ਚੁੱਪ ਕਰਕੇ ਦੱਬੀ ਦੱਬੀ ਜ਼ੁਬਾਨ ਦੇ ਵਿੱਚ ਤਾਂ ਗੱਲ ਕਰਦੇ ਆ, ਲੇਕਿਨ ਆਫੀਸ਼ੀਅਲ ਲੈਵਲ ਤੇ ਗੱਲ ਨਹੀਂ ਕਰਦੇ। ਨਹੀਂ ਤਾਂ ਇੰਨਾ ਵੱਡਾ ਨੁਕਸਾਨ ਪੰਜਾਬ ਦਾ ਹੋਣਾ ਨਹੀਂ ਸੀ। ਔਰ ਜੇ ਸਾਨੂੰ ਜ਼ਰੂਰਤ ਹੈ ਤੇ ਅਸੀਂ ਫੌਜ ਨੂੰ ਸਪੈਸ਼ਲਾਈਜ਼ਡ ਸੱਦੀਏ, ਤਾਂ ਕਿ ਜਿਹੜੇ ਉਹਨਾਂ ਦੇ ਹੈਲੀਕਾਪਟਰ ਆ ਉਹਨਾਂ ਨੂੰ ਉਹਦੇ ਵਿੱਚ ਲਾਈਏ, ਤਾਂ ਕਿ ਉਹਨਾਂ ਉਹ ਸਪੈਸ਼ਲਾਈਜ਼ਡ ਬੰਦੇ ਆ। ਮੈਨੂੰ ਤਾਂ ਇਸ ਗੱਲ ਦਾ ਖਦਸ਼ਾ ਵੀ ਆ ਕਿ ਅਨਟ੍ਰੇਨਡ ਲੋਕੀ ਕਿਤੇ ਇਹ ਨਾ ਹੋਵੇ ਵੀ ਕਿਤੇ ਹੋਰ ਹਾਦਸਾ ਜਿਹੜਾ ਉਹ ਕਿਤੇ ਸਾਡੇ ਨਾਲ ਵਾਪਰ ਜਾਵੇ, ਵੱਡਾ ਹਾਦਸਾ ਵਾਪਰ ਜਾਵੇ। ਸੋ ਇਸ ਕਰਕੇ ਇਹ ਜਿਹੜੀ ਬਿਲਕੁਲ ਇੱਕ ਨਿਕੰਮੀ ਸਰਕਾਰ ਜਿਹੜੀ ਆ, ਉਹ ਸਾਨੂੰ ਸਾਰਿਆਂ ਨੂੰ ਮਿਲੀ ਆ, ਇਹਨਾਂ ਕੋਲੋਂ ਖਹਿੜਾ ਛਡਾ ਲਈਏ। ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਂ ਤਾਂ ਚਲੋ ਅੱਜ ਕਿਉਂਕਿ ਨੈਸ਼ਨਲ ਸਪੋਰਟਸ ਡੇ ਸੀ, ਮੈਂ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਉੱਥੇ ਆਇਆ ਸੀਗਾ ਤੇ ਚਲੋ ਜਦੋਂ ਮਿਲਣ ਆਇਆ, ਕਿਉਂਕਿ ਮੈਂ ਕਿਹਾ ਅੱਜ ਕਿਉਂਕਿ ਸੰਪੂਰਨ ਗੁਰਤਾ ਗੱਦੀ ਦਿਵਸ ਵੀ ਹੈਗਾ, ਤੇ ਉਹਦੇ ਤੇ ਮੈਂ ਕਿਹਾ ਨਾਲੇ ਤਾਂ ਮੱਥਾ ਟੇਕ ਆਈਏ ਤਲਵੰਡੀ ਸਾਬੋ ਤੇ ਨਾਲੇ ਫਿਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਇਹਨਾਂ ਕੋਲੋਂ ਖਹਿੜਾ ਛਡਾ ਲਈਏ। ਸੱਚੀ ਗੱਲ ਹੈ, ਬਿਲਕੁਲ ਇਹੋ ਜਿਹੀ ਅਨਪੜ੍ਹ ਤੇ ਇਹੋ ਜਿਹੇ ਲੋਕ ਇਕੱਠੇ ਹੋ ਕੇ, ਦੇਖੋ ਗੁੱਸਾ ਨਾ ਕਰਿਓ, ਹੈ ਤਾਂ ਜ਼ਿਆਦਾ ਮਾਲਵੇ ਵਾਲਿਆਂ ਦਾ ਹੀ ਕਸੂਰ ਆ ਇਹ। ਤੁਸੀਂ ਇਹੋ ਜਿਹੀ ਹਨੇਰੀ ਲਿਆਂਦੀ ਵੀ ਅਸੀਂ ਮਸੀਂ ਜਾ ਕੇ ਦੁਆਬੇ 'ਚ ਕਿਤੇ ਰੋਕ ਰੂਕ ਸਕੇ। ਸੱਚੀ ਗੱਲ ਤਾਂ ਇਹ ਆ। ਇੱਕੋ ਹੀ ਬੇਨਤੀ ਆ ਵੀ ਚੰਗੇ ਬੰਦੇ, ਚੰਗੇ ਸਿਸਟਮ ਨੂੰ ਆਪਾਂ ਪ੍ਰਮੋਟ ਕਰੀਏ। ਪੰਜਾਬ ਬਹੁਤ ਮਾੜੀ ਦਿਸ਼ਾ ਵੱਲ ਨੂੰ ਜਾ ਰਿਹਾ। ਅੱਜ ਲਾਅ ਐਂਡ ਆਰਡਰ the problem, ਅੱਜ ਕਿਹੜੀ ਕਿਹੜੀ ਪ੍ਰੋਬਲਮ ਹੈ ਜਿਹੜੀ ਜਿਹੜੀ ਸਾਨੂੰ ਲੋਕਾਂ ਨੂੰ ਫੇਸ ਨਹੀਂ ਕਰਨੀ ਪੈ ਰਹੀ। ਸੋ ਇਸ ਕਰਕੇ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਤੁਸੀਂ ਵੀ ਤਕੜੇ ਹੋਵੋ। ਠੀਕ ਆ, ਸਾਡਾ ਮੀਡੀਆ ਵੀ ਕਿਤੇ ਨਾ ਕਿਤੇ, ਮੈਂ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ, ਕੁਝ ਬੰਦੇ ਜਿਹੜੇ ਆ, ਕੁਝ ਜਿਹੜੇ ਮੀਡੀਆ ਹਾਊਸਸ ਹੈਗੇ ਆ, ਉਹਨਾਂ ਨੇ ਵੀ ਮਾੜਾ ਮੋਟਾ ਕਿਤੇ ਵਾਧ ਘਾਟ ਕਰ ਲਿਆ। ਯਾਰ ਆਪਾਂ ਸਾਰਿਆਂ ਨੇ ਇੱਥੇ ਰਹਿਣਾ, ਸਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ, ਤੁਹਾਡੇ ਬੱਚਿਆਂ ਨੇ ਵੀ। ਹੋ ਸਕਦਾ ਅੱਜ ਅਸੀਂ ਪੋਲੀਟੀਸ਼ੀਅਨ ਹੋਈਏ, ਤੁਸੀਂ ਮੀਡੀਆ ਪਰਸਨ ਹੋਵੋ, ਕੱਲ੍ਹ ਨੂੰ ਕਿਸੇ ਹੋਰ।
ਹੁਣ ਜੀ ਮੌਜੂਦਾ ਸਰਕਾਰਾਂ ਹੁਣ ਹਜੇ ਤੱਕ ਕੋਈ ਪ੍ਰੋਪਰ ਪਾਲਿਸੀ ਸਰਕਾਰ ਲੈ ਕੇ ਨਹੀਂ ਆਈ।
ਨਹੀਂ, ਦੇਖੋ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਉਦੋਂ ਦੇਖੋ ਪਹਿਲਾਂ ਇੰਨੇ ਜਲਦੀ ਹੜ੍ਹ ਨਹੀਂ ਸੀ ਆਉਂਦੇ। ਇਹ ਮੈਨ ਮੇਡ ਬੇਸਿਕਲੀ ਡਿਜ਼ਾਸਟਰ ਹੈ। ਰਿਐਲਿਟੀ ਇਹ ਆ ਕਿਉਂਕਿ ਇਹ ਪੰਜਾਬ ਨੂੰ ਇੱਕ ਇਹੋ ਜਿਹਾ ਨਕਸ਼ਾ ਪੇਸ਼ ਕੀਤਾ ਜਾ ਰਿਹਾ ਪੰਜਾਬ ਦਾ, ਜਿਹਦੇ ਵਿੱਚ ਸੈਂਟਰ ਦੀ ਸਰਕਾਰ ਇਹ ਸ਼ੋਅ ਕਰਨਾ ਚਾਹੁੰਦੀ ਆ ਵੀ ਇਹਨਾਂ ਕੋਲ ਤਾਂ ਦੇਖੋ ਪਾਣੀ ਸਾਂਭਿਆ ਨਹੀਂ ਜਾਂਦਾ ਤੇ ਸਾਨੂੰ ਇਹ ਪਾਣੀ ਦਿੰਦੇ ਨਹੀਂ, ਸਾਨੂੰ ਬਦਨਾਮ ਕਰਨ ਲਈ ਇਹ ਕੰਮ ਕੀਤਾ ਜਾਂਦਾ। ਇਹਨਾਂ ਦਾ ਡਿਜ਼ਾਈਨ ਦੇਖ ਲਿਓ ਤੁਸੀਂ।
ਅਠਾਸੀ ਤੋਂ ਬਾਅਦ ਕਦੇ ਵੀ ਪੰਜਾਬ ਦੇ ਵਿੱਚ ਤੇਈ ਤੱਕ ਹੜ੍ਹ ਨਹੀਂ ਆਇਆ, ਇਹ ਰਿਕਾਰਡ ਹੈ। ਤੁਸੀਂ ਚੈੱਕ ਕਰਕੇ ਦੇਖ ਲਓ, ਇਹ ਹੜ੍ਹ ਲਿਆਂਦੇ ਜਾ ਰਹੇ ਹੈ ਔਰ ਹਰ ਸਾਲ ਲਿਆਂਦੇ ਜਾ ਰਹੇ ਹੈ। ਤੁਸੀਂ ਰਿਕਾਰਡ ਚੱਕੋ, ਅਠਾਸੀ ਦੇ ਵਿੱਚ ਇੱਕ ਵਾਰੀ ਜ਼ਬਰਦਸਤ ਹੋ ਗਿਆ ਸੀਗਾ, ਡਿਲੇ ਹੋ ਗਈ ਸੀ ਮੌਨਸੂਨ, ਉਦੋਂ ਹੜ੍ਹ ਆਏ ਸੀ ਤੇ ਜਾਂ ਫਿਰ ਹੁਣ ਤੇਈ ਚ ਆਏ ਹੈ। ਇਹ ਸਾਡੀ ਨਾ ਕਿਸੇ ਕਾਂਗਰਸ ਦੀ ਸਰਕਾਰ ਚ, ਅਕਾਲੀ ਸਰਕਾਰ ਚ ਨਹੀਂ ਆਏ। Let me say it like that.
Nayab Singh Saini Haryana ਦੇ ਮੁੱਖ ਮੰਤਰੀ ਕਹਿ ਰਿਹਾ ਪੰਜਾਬ ਦੀ ਹਰ ਇੱਕ ਮਦਦ ਕਰਨ ਨੂੰ ਤਿਆਰ ਹੈ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ?
ਉਹ ਇੰਨੀ ਮਦਦ ਕਰਨ ਦੇ ਕਿ ਉਹਦੇ ਪਾਣੀ ਨਾ ਛੱਡਣ, ਘੱਗਰ ਦੇ ਘੱਗਰ ਦੇ ਡੈਮ ਨੂੰ ਭਰਨੀ ਨਾ, ਘੱਗਰ ਦੇ ਡੈਮ ਨੂੰ ਭਰ ਕੇ ਲੈਣਾ ਕੀ ਹੈ ਤੁਸੀਂ ਦੱਸੋ? ਉਹ ਇਰੀਗੇਟ ਕਰਦਾ, ਉਹ ਕੀ ਕਰਦਾ ਹੈਗਾ? ਬਿਜਲੀ ਪੈਦਾ ਕਰਦਾ? ਕੱਖ ਨਹੀਂ ਕਰਦਾ। ਜਾ ਕੇ ਦੇਖੋ, ਚਲੋ ਜਿਹਨੇ ਮੇਰੇ ਨਾਲ ਚੱਲਣਾ। ਉਹ ਘੱਗਰ ਦੇ ਡੈਮ ਨੂੰ ਕਿਉਂ ਭਰ ਕੇ ਛੱਡਦੇ ਆ? ਇਹ ਜਿਹੜੇ ਫਲੱਡ ਹੈ, ਇਹ ਸੈਣੀ ਸਾਹਿਬ ਦੀ ਵਜ੍ਹਾ ਨਾਲ ਹੀ ਆ ਰਹੇ। ਉੱਥੇ ਉਹਨੂੰ ਘੱਗਰ ਦਾ ਪਾਣੀ ਛੱਡਣਾ ਬੰਦ ਕਰ ਦੇਣ।
ਇਹਨਾਂ ਨੂੰ ਸੈਣੀ ਸਾਹਿਬ ਨੂੰ ਕਹੋ ਵੀ ਭਗਵੰਤ ਮਾਨ ਨਾਲ ਹੀ ਗੱਲ ਕਰ ਲਵੇ, ਕੈਬਨਿਟ ਮੀਟਿੰਗ ਕਰਕੇ ਤੇ ਕਮ ਸੇ ਕਮ ਇਹਨੂੰ ਕੁਦਰਤੀ ਆਫਤ ਦਾ ਡਿਕਲੇਅਰ ਕਰਾ ਦਿਓ। ਜਿਹੜਾ ਬੇਸਿਕ ਚੀਜ਼ਾਂ ਅਸੀਂ ਦੋ ਹਜ਼ਾਰ ਤੇਈ 'ਚ ਵੀ ਇਹ ਫੰਡ ਯੂਜ਼ ਨਹੀਂ ਕਰ ਸਕੇ, ਕਿਉਂਕਿ ਜਾਂ ਤਾਂ ਇਹਨਾਂ ਨੂੰ ਪਤਾ ਨਹੀਂ ਜਾਂ ਜਾਣ ਬੁੱਝ ਕੇ ਇਕੱਠੇ ਹੋ ਕੇ ਕਰਦੇ ਆ ਵੀ ਤਾਂ ਕਿ ਪੰਜਾਬ ਨੂੰ ਡਰਾਇਆ ਜਾ ਸਕੇ।
ਇਹ ਇਕੱਠੇ ਹੋਏ ਲੈਂਡ ਪੂਲਿੰਗ ਪਾਲਿਸੀ ਦੇਖੋ ਤੁਸੀਂ ਇੱਥੇ।
Thank you sir.
ਅੱਜ ਵਿਸ਼ਵ ਕੱਪ ਸ਼ੁਰੂ ਹੋਣ ਵਾਲਾ ਹੈ।
ਤੇ ਬਿਆਨ ਹੈ ਵੀ ਅਸੀਂ ਸੀਐਮ ਦੇ ਚਿਹਰੇ ਤੋਂ ਬਿਨਾਂ ਚੋਣ ਲੜਾਂਗੇ।
ਯਾਰ ਦੇਖੋ, ਸਾਡੇ
ਠੀਕ ਹੈ ਜੀ। ਨੰਬਰ ਦੋ, ਸਾਂਝਾ ਸਵਾਲ ਹੈ, ਸਾਡੇ ਜ਼ਿਲ੍ਹੇ ਦੇ ਮੇਰੇ ਖਿਆਲ ਚਾਰ ਹਲਕੇ ਤੁਹਾਡੇ ਹਲਕਾ ਇੰਚਾਰਜਾਂ ਤੋਂ ਚੱਕਣੇ ਆ।
ਅਸੀਂ ਬੇਸਿਕਲੀ ਉਹਦੇ ਤੇ ਕੰਮ ਕਰ ਰਹੇ ਹਾਂ ਔਰ ਕਲੈਕਟਿਵ ਟੀਮ ਬਣਾ ਕੇ, ਕਿਉਂਕਿ ਮੈਂ ਤਾਂ ਦੇਖੋ ਟੀਮ ਦਾ ਖਿਡਾਰੀ ਹਾਂ,
ਇੱਕ ਹੀ ਉਦੇਸ਼ ਹੈ ਸਾਰਿਆਂ ਦੀ।
ਜੀ।
ਮੈਂ ਤਾਂ ਇੰਡੀਵਿਜੂਅਲ ਪਲੇਅਰ ਹੈ ਨਹੀਂਗਾ। ਔਰ ਮੈਨੂੰ ਲੱਗਦਾ ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਆ ਬਿਲਕੁਲ ਉਹਨੂੰ ਕੰਟਰੋਲ ਕਰਕੇ, ਚੰਗੇ ਲੋਕਾਂ ਨੂੰ ਪ੍ਰਮੋਟ ਕਰਕੇ, ਸੋ that ਕਿ ਅਸੀਂ ਪੰਜਾਬ ਦੇ ਵਿੱਚ ਪ੍ਰੋਪਰਲੀ ਢੰਗ ਦੀ ਸਰਕਾਰ ਜਿਹੜੀ ਆ ਉਹ ਜਿਹੜੀ ਆਉਣ ਵਾਲੇ ਸਮੇਂ 'ਚ।
ਸੀਐਮ ਦਾ ਚਿਹਰਾ ਹੋਊਗਾ ਜਾਂ ਫਿਰ ਰਾਜਾ ਜੀ ਨਾਲ ਤੁਸੀਂ?
ਦੇਖੋ, ਇਹ ਸਾਡਾ ਪ੍ਰੈਰੋਗੇਟਿਵ ਨਹੀਂ ਹੈ, ਸੱਚੀ ਗੱਲ ਇਹ ਹੈ।
ਨਹੀਂ, ਜਿਹੜੀ ਪੰਜਾਬ ਦੀ ਪੋਲਿਟਿਕਸ ਹੈ ਵੀ ਕੀ ਉਹਦੇ ਨਾਲ ਆਪਾਂ ਨੂੰ ਬੈਨੀਫਿਟ ਮਿਲੂਗਾ ਜਾਂ ਨੁਕਸਾਨ?
ਜਿਹੜਾ ਜੇ ਦੇਖੋ, ਸਾਡੇ ਕੋਲ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਸਮਾਂ ਆਉਣ ਤੇ ਸਾਰਾ ਕੁਝ ਹੀ ਡਿਕਲੇਅਰ ਹੋਊਗਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਦੇਖੋ, ਮੈਂ ਤਾਂ ਕਹਿੰਦਾ ਟੀਮ ਬਣਾਈਏ, ਟੀਮ ਬਣਾ ਕੇ ਜਿੰਨੀਆਂ ਪੰਜਾਬ ਦੀਆਂ, ਦੇਖੋ ਆਉਣ ਵਾਲਾ ਸਮਾਂ ਜਿਹੜਾ ਉਹ ਪੰਜ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਛੱਡ ਕੇ ਜਾਣਗੇ ਤੇ ਸਾਡੀ ਜਿੰਨੀ ਕੁ ਆਮਦਨ ਆ ਨਾ, ਓਨਾ ਸਾਨੂੰ that service ਦੇਣਾ ਪਊਗਾ। ਇਕੱਲੇ ਬੰਦੇ ਦਾ ਕਿਸੇ ਦਾ ਕੋਈ ਲੰਮਾ ਚੌੜਾ ਕਦੀ ਵੀ ਰੋਲ ਨਹੀਂ ਹੁੰਦਾ, ਕਿਉਂਕਿ ਹਮੇਸ਼ਾ ਟੀਮ ਜਿਹੜੀ ਆ ਉਹ ਖੇਡਦੀ ਆ ਤੇ ਅਸੀਂ ਟੀਮ ਬਣ ਕੇ ਕਾਂਗਰਸ ਨੂੰ ਤੇ ਪੰਜਾਬ ਨੂੰ ਠੀਕ ਰਾਹ ਤੇ ਲੈ ਕੇ ਜਾਵਾਂਗੇ।
ਜੀ। ਪ੍ਰਗਟ ਸਿੰਘ ਉਸ ਤੇ ਅਗਵਾਈ ਕਰਨਗੇ, ਅੱਗੇ ਹੋਣਗੇ?
ਜਿਹੜਾ ਵੀ ਮਰਜ਼ੀ ਅਗਵਾਈ ਕਰੂਗਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਇੱਕ ਖਿਡਾਰੀ ਦੇ ਤੌਰ ਤੇ ਹਮੇਸ਼ਾ ਖੇਡਦਾ ਹੁੰਦਾ, ਫੁੱਲ ਬੈਕ ਖੇਡਦਾ ਹੁੰਦਾ, ਪਿੱਛੇ ਜੇ ਪਿੱਛੇ ਜੇ ਖੜਾ ਰਹਿਣਾ, ਮੈਂ ਕਹਿੰਦਾ ਪਿੱਛੇ ਜੇ ਖੜਾ ਰਹਿਣਾ, ਜਦੋਂ ਬਾਲ ਆ ਜਾਵੇ ਉਦੋਂ ਟਿਕਾਣੇ ਲਾ ਦਈਦੀ ਆ।
ਕਪਤਾਨ ਬਣਨ ਨੂੰ ਤਿਆਰ ਹੋ ਜੀ? ਕਪਤਾਨ ਬਣਨ ਨੂੰ ਤਿਆਰ?
ਪ੍ਰਗਟ ਜੀ, ਅਕਾਲੀ ਲੀਡਰਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਬੇਅਦਬੀ ਦੇ ਮਸਲੇ ਤੇ ਕਾਂਗਰਸੀ ਆਗੂਆਂ ਨੇ ਤਾਂ ਐਕਸੈਪਟ ਕਰ ਲਿਆ ਵੀ ਰਾਜਨੀਤੀ ਕੀਤੀ ਗਈ ਹੈ।
ਕਿੱਦਾਂ ਜੀ?
ਅਕਾਲੀ ਆਗੂ ਕਹਿੰਦੇ ਆ ਵੀ ਕਾਂਗਰਸ ਦੇ ਲੀਡਰਾਂ ਨੇ ਤਾਂ ਐਕਸੈਪਟ ਕਰ ਲਿਆ ਵੀ ਬੇਅਦਬੀ ਦੇ ਮਸਲੇ ਤੇ ਰਾਜਨੀਤੀ।
ਜੋ ਹੋਇਆ ਉਹ ਵੀ ਕਾਂਗਰਸ ਦੇ ਰਾਜ ਦੇ ਵਿੱਚ ਹੋਇਆ। ਕੈਪਟਨ ਅਮਰਿੰਦਰ ਸਿੰਘ ਨਾਲ ਮੇਰੇ ਡਿਫਰੈਂਸਸ ਸੀਗੇ, ਲੇਕਿਨ ਐਟ the same time ਜਿੰਨਾ ਹੋਇਆ ਉਹ ਵੀ ਕਾਂਗਰਸ ਦੇ ਸਮੇਂ ਹੋਇਆ। ਜਿੰਨੀਆਂ ਸਿੱਟ ਬਣੀਆਂ, ਜਿੰਨੀ ਇਨਵੈਸਟੀਗੇਸ਼ਨ ਹੋਈ ਆ, ਮੈਂ ਉੱਥੇ ਵਿਧਾਨ ਸਭਾ ਦੇ ਵਿੱਚ ਇਹ ਵੀ ਗੱਲ ਕਹੀ ਸੀ ਵੀ ਚਾਹੇ ਆਰ ਐਸ ਆਰ ਐਸ ਖੱਟੜਾ ਨੂੰ, ਲੇਕਿਨ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਦੋਂ ਅੱਗੇ ਮੂਵ ਨਹੀਂ ਕੀਤਾ ਤੇ ਰਾਹੁਲ ਗਾਂਧੀ ਨੇ, ਅਸਲੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਵੀ ਇਸ ਕਰਕੇ ਹੀ ਸੀਗਾ ਵੀ ਹਾਂ ਵੀ ਆਪਾਂ ਸਾਰਿਆਂ ਨੇ ਬੇਅਦਬੀ ਦਾ ਇਨਸਾਫ ਦੇਣ ਦੀ ਗੱਲ ਕੀਤੀ ਸੀ ਜਦੋਂ ਸਲੋ ਪੇਸ ਹੋਇਆ ਨਾ। ਔਰ ਬਾਕੀ ਜਦੋਂ ਤਿੰਨ ਮਹੀਨੇ ਸਾਡੇ ਮਿਲੇ ਆ ਔਰ ਉਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਇਨਵੈਸਟੀਗੇਸ਼ਨ ਮੈਂ ਡਿਟੇਲ 'ਚ ਵੀ ਤੁਹਾਨੂੰ ਦੱਸ ਸਕਦਾ, ਔਰ ਉਹਦੇ ਵਿੱਚ ਜਿਹੜਾ ਭਗਵੰਤ ਮਾਨ ਹੈ ਸਾਢੇ ਤਿੰਨ ਸਾਲ ਹੋ ਗਏ ਆ, ਉੱਥੋਂ ਇੱਕ ਇੰਚ ਫਾਈਲ ਵੀ ਮੂਵ ਨਹੀਂ ਕੀਤੀ, ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਲਈ ਪ੍ਰੋਪਰ ਤੁਹਾਨੂੰ ਪਰਮਿਸ਼ਨ ਚਾਹੀਦੀ ਸੀ। ਮੈਨੂੰ ਲੱਗਦਾ ਇੱਕ ਦਿਨ ਵਿਧਾਨ ਸਭਾ 'ਚ ਮੇਰੇ ਸਾਹਮਣੇ ਨਹੀਂ ਕਮਿਟ ਕੀਤਾ ਵੀ ਮੈਂ ਕਰ ਦਿੱਤੀ ਆ, ਪਰ ਉਹਦੇ ਤੇ ਐਕਟ ਕੋਈ ਨਹੀਂ ਹੋਇਆ ਅਜੇ ਤੱਕ।
ਸਰ, ਜਿਹੜੇ ਮੰਨ ਲਓ ਚਾਰ ਲੋਕ ਸਭਾ ਸਾਹਿਬ ਹੈ ਜਾਂ
ਕੀ ਕਾਰਨ ਕੀ?
ਇਹ ਧਾਰਮਿਕ ਕੇਜਰੀਵਾਲ।
ਰਾਜਾ ਵੜਿੰਗ ਜੀ ਹੈ, ਵੀ ਕੀ ਉਹ ਫਿਰ ਐਮਐਲਏ ਦੀ ਚੋਣ ਲੜਨਗੇ ਜਾਂ ਸੀਐਮ ਦੀ ਦੌੜ 'ਚ ਹੋਣਗੇ ਜੀ?
ਦੇਖੋ ਤਾਂ ਸਾਡੇ ਦੇਖੋ ਹਾਈ ਕਮਾਂਡ ਆ, ਸਾਡੇ ਦਲਵੀ ਸਾਹਿਬ ਸੈਕਟਰੀ ਸਾਹਿਬ ਨੇ, ਸਾਡੇ ਭੂਪੇਸ਼ ਬਘੇਲ ਜੀ ਜਿਹੜੇ ਇੰਚਾਰਜ ਨੇ, ਔਰ ਉਹ ਉਹਨਾਂ ਨਾਲ ਬੈਠ ਕੇ ਡਿਸਾਈਡ ਕਰਕੇ, ਦੇਖੋ ਕਈ ਚੀਜ਼ਾਂ ਹੁੰਦੀਆਂ ਮੈਂ ਆਪਣੇ ਨਜ਼ਰੀਏ ਨਾਲ ਸ਼ਾਇਦ ਦੇਖ ਸਕਦਾ, ਸ਼ਾਇਦ ਦੂਸਰੇ ਦੇ ਨਜ਼ਰੀਏ ਨਾਲ ਨਹੀਂ ਦੇਖ ਸਕਦਾ।
ਨਹੀਂ ਸਰ, ਮੇਰੇ ਕਹਿਣ ਦਾ ਮਕਸਦ ਇਹ ਹੈ, ਪਹਿਲਾਂ ਐਮਐਲਏ, ਫਿਰ ਐਮਪੀ, ਫਿਰ ਦੁਬਾਰੇ ਐਮਐਲਏ।
ਜੇ ਜ਼ਰੂਰਤ ਹੋਈ ਤਾਂ ਡੈਫੀਨੇਟਲੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਲਈ ਹਾਰਡ ਐਂਡ ਫਾਸਟ ਇਦਾਂ ਦੀ ਗੱਲ ਨਹੀਂ ਹੁੰਦੀ। ਇਹ ਦੇਖੋ, ਡਿਮਾਂਡ ਐਂਡ ਸਪਲਾਈ ਹੁੰਦੀ ਆ। ਇਹ ਦੇਖੋ, ਪ੍ਰੋਫੈਸ਼ਨਲਿਜ਼ਮ ਇਹ ਕਹਿੰਦਾ ਵੀ ਕਦੀ ਵੀ ਲੰਗੜਾ ਘੋੜਾ ਕੰਮ ਨਹੀਂ ਆਉਂਦਾ, ਘੋੜੇ ਤਾਂ ਸਾਨੂੰ ਪ੍ਰੋਪਰਲੀ ਦੌੜਾਉਣੇ ਪੈਣਗੇ।
ਜੀ।
ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਅਸੀਂ ਵਧੀਆ ਕੈਂਡੀਡੇਟ ਜਿਹੜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਜਿਹੜੇ ਚਿਹਰੇ ਮੋਹਰੇ ਆ, ਸਾਰੇ ਲੈ ਕੇ ਆਵਾਂਗੇ ਤਾਂ ਕਿ ਪੰਜਾਬ ਨੂੰ ਠੀਕ ਰਸਤੇ ਤੋਰਿਆ ਜਾ ਸਕੇ।
ਪ੍ਰਗਟ ਭਾਜੀ, ਆ ਹੁਣ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹ ਦੀ ਸਥਿਤੀ ਬਹੁਤ ਮਾੜੀ ਹੈ, ਉੱਥੇ ਤੁਹਾਡੇ ਲੀਡਰ ਆਪਸ ਵਿੱਚ ਲੜ ਰਹੇ ਨੇ, ਖੈਬੜ ਰਹੇ ਨੇ। ਉਹ ਇੱਕ ਇੰਜ ਨਹੀਂ ਲੱਗ ਰਿਹਾ ਹੈਗਾ ਵੀ ਲੋਕ ਚਰਚਾ ਬਣ ਜਾਂਦਾ।
ਨਹੀਂ, ਸਾਡਾ ਕੋਈ ਲੀਡਰ ਲੜਦਾ ਹੀ ਨਹੀਂ ਹੈ।
ਕੱਲ ਆਪਣਾ ਬਾਜਵਾ ਸਾਹਿਬ ਤੇ ਉਹ ਦੋਨੇ ਆਪਸ ਵਿੱਚ ਜਿੱਦੇ ਜੀ ਉੱਥੇ।
ਨਹੀਂ ਨਹੀਂ, ਉਹ ਤਾਂ ਉਹ ਤਾਂ ਇੰਡੀਪੈਂਡੈਂਟ ਦੇਖੋ ਐਮਐਲਏ ਆ, ਸਾਡਾ ਐਮਐਲਏ ਨਹੀਂ ਹੈ।
ਪੰਜਾਬ। ਜੱਜਸ।
ਕਾਂਗਰਸ।
ਦੇਖੋ।